ਹਾਂਜੀ ਬਾਈ ਜੀ, ਮੈਂ Rimpa Kanakwal ਆ ਤੁਹਾਡੇ ਸਾਹਮਣੇ ਇੱਕ ਗਾਂ ਵਿਕਾਊ ਹੈ ਵੀਰ ਜੀ। ਗਾਂ ਦੇਖ ਲਓ, ਬਹੁਤ ਚੰਗੀ ਹੈ, ਪਹਿਲਾ ਸੂਆ ਹੈ। ਗਾਂ ਦਾ ਮਗਰ ਵੱਛੀ ਹੈ, ਹਜੇ ਸੂਈ ਹੈ, ਜੇਰ ਵੀ ਨਹੀਂ ਪਈ ਜਦੋਂ ਵੀਡੀਓ ਬਣਾਈ ਹੈ। ਜਦੋਂ ਵੀਡੀਓ ਬਣਾਈ ਹੈ ਉਸ ਟਾਈਮ ਸੂਈ ਹੋਈ ਸੀ ਤਾਜੀ, ਅੱਧਾ ਘੰਟਾ ਹੋਇਆ ਸੀ ਸੂਈ ਨੂੰ। ਆਹ ਦੇਖੋ, ਥਣ ਦੀ ਕੁਆਲਿਟੀ ਦੇਖ ਲਓ। 15-20 ਲੀਟਰ ਦੁੱਧ ਪਾਉਣਾ ਗਾਂ ਨੇ। ਤੇ ਆਹ ਦੇਖੋ, ਗਾਂ ਦਾ ਕੱਦ ਪਿੱਡ ਬਹੁਤ ਹੈ। ਥੱਲੋਂ ਅਡਰ ਦੇਖੋ, ਲਾਲ ਪਿਆ, ਬਿਲਕੁਲ ਹੀ ਲਾਲ। ਦੇਖ ਲਓ ਵੀਰ ਜੀ, ਗਾਂ ਚੰਗੀ ਬਹੁਤ ਹੈ। ਅਡਰ ਦੀ ਕੁਆਲਿਟੀ ਦੇਖੋ ਗਾਂ ਦੀ ਕਿੱਦਾਂ ਦੀ ਹੈ। ਤੇ ਕੱਦ ਵਿੱਡ ਬਹੁਤ ਹੈ ਗਾਂ ਦਾ, ਥਣ ਬਹੁਤ ਚੰਗਾ ਲੱਗਿਆ ਗਾਂ ਨੂੰ। ਤੇ ਰਾਜੀ ਬਹੁਤ ਹੈ ਗਾਂ, ਜਾਨ ਬਹੁਤ ਹੈ, ਭਲੂਣ ਵੱਛੀ ਹੈ। ਪਰ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਗਾਂ ਦੇ ਇੱਕ ਕੰਨ ਹੈ ਨਹੀਂ ਗਾ, ਵੱਢਿਆ ਹੋਇਆ ਕੰਨ ਪਹਿਲਾਂ ਹੀ, ਪਿੱਛੋਂ ਹੀ ਕਿਤੇ ਖਰਾਬ ਖਰੂਬ ਹੋ ਗਿਆ ਹੋਣਾ। ਆਹ ਦੇਖੋ ਥਣ ਕਿੱਦਾਂ ਦਾ ਲੱਗਿਆ, ਮੁੱਠੀ ਵਾਲਾ ਥਣ, ਬਹੁਤ ਚੰਗਾ। ਅਡਰ ਦੀ ਕੁਆਲਿਟੀ ਦੇਖ ਲਓ, ਹਲੇ ਬਿਲਕੁਲ ਹੀ ਤਾਜ਼ੀ ਸੂਈ ਹੈ। ਇਹ ਆਹ ਦੇਖੋ, ਗਾਂ ਦੇ ਕੰਨ ਹੈ ਨਹੀਂ ਗਾ ਇੱਕ, ਆਹ ਕੰਨ ਥੋੜ੍ਹਾ ਜਿਹਾ ਹੀ ਹੈ ਬਸ, ਇਹੀ ਖੂਬੀ ਹੈ ਗਾਂ 'ਚ ਬਸ ਇੱਕ। ਜਿਹੜੀ ਚੀਜ਼ ਹੋਊਗੀ ਬਾਈ ਜੀ ਤੁਹਾਨੂੰ ਪਹਿਲਾਂ ਦੱਸ ਕੇ ਫੇਰ ਤੁਹਾਨੂੰ ਵੇਚਾਂਗੇ, ਬਿਲਕੁਲ ਗਲਤ ਕੰਮ ਨਹੀਂ ਕਰਦੇ। ਆਹ ਦੇਖੋ, ਮਗਰ ਵੱਛੀ ਹੈ, ਪਿਓਰ ਪਿਓਰ ਵੱਛੀ, ਤਾਜ਼ੀ ਸੂਈ ਹੈ, ਇੱਕ ਨੰਬਰ ਵੱਛੀ, ਛੋਟੇ ਛੋਟੇ ਕੰਨ ਵੱਛੀ ਦੇ। ਗਾਂ ਦਾ ਰੰਗ ਦੇਖ ਲਓ, ਲਿਸ਼ਕਾਂ ਮਾਰਦੀ ਹੈ। ਅਡਰ ਦੀ ਕੁਆਲਿਟੀ ਦੇਖੋ ਤੁਸੀਂ ਗਾਂ ਦੀ, ਬਹੁਤ ਹੀ ਚੰਗੀ ਗਾਂ ਤੁਹਾਡੇ ਸਾਹਮਣੇ। ਜੇਰ ਹਜੇ ਪਈ ਨਹੀਂ ਗਾਂ ਦੀ, ਅੱਧਾ ਘੰਟਾ ਹੋਇਆ ਸੂਈ ਨੂੰ ਅਜੇ ਜਦੋਂ ਵੀਡੀਓ ਬਣਾ ਰਿਹਾ। ਕੰਨ ਇੱਕ ਗਾਂ ਦੇ ਹੈ ਨਹੀਂ। ਤੇ ਮੁੱਲ ਗਾਂ ਦਾ ਹੈਗਾ 60,000 ਰੁਪਈਆ, 60,000 ਰੁਪਈਆ ਬਾਈ ਜੀ ਮੁੱਲ। ਪਿੱਛੇ ਵੱਛੀ ਹੈ ਬਿਲਕੁਲ ਡੱਬੀ, ਛੋਟਾ ਕੰਨ ਵੱਛੀ ਦੇ, ਪਿਓਰ ਟੀਕਾ ਭਰਾਇਆ ਹੋਇਆ, ਬਹੁਤ ਜ਼ਿਆਦਾ ਚੰਗਾ, ਪਿਓਰ HF।
ਤੇ ਅੱਧਾ ਘੰਟਾ ਹੋਇਆ ਗਾਂ ਨੂੰ ਸੂਈ ਨੂੰ, ਤੁਹਾਡੇ ਸਾਹਮਣੇ ਖੜੀ ਹੈ। ਬਹੁਤ ਹੀ ਚੰਗੀ ਗਾਂ। ਬਹੁਤ ਮਿਹਰਬਾਨੀ ਤੁਹਾਡੀ, ਧੰਨਵਾਦ ਬਾਈ ਜੀ ਵੀਡੀਓ ਦੇਖਣ ਲਈ, ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਹੀਆਂ ਜਿਹੀਆਂ ਹੋਰ ਵੀਡੀਓ ਵਧੀਆ ਡੰਗਰਾਂ ਦੀਆਂ, ਬੱਚਿਆਂ ਦੀਆਂ ਦੇਖਣ ਲਈ ਸਾਡੇ ਨਾਲ ਸੰਪਰਕ ਕਰੋ।